ਆਧੁਨਿਕ ਇਤਿਹਾਸ। ਤਾਂ ਅੱਜ ਦਾ ਸਾਡਾ ਜਿਹੜਾ ਟੌਪਿਕ ਹੈ, ਨਵਾਂ ਜਿਹੜਾ ਚੈਪਟਰ ਕਿਹੜਾ ਸ਼ੁਰੂ ਹੋਵੇਗਾ? ਦਸਤਕਾਰੀ ਤੇ ਉਦਯੋਗ। ਦਸਤਕਾਰੀ ਤੇ ਉਦਯੋਗ, ਠੀਕ ਹੈ। ਦਸਤਕਾਰੀ ਤੇ ਉਦਯੋਗ ਜਿਹੜਾ ਹੈ ਅੱਜ ਦਾ ਸਾਡਾ ਜਿਹੜਾ ਹੈ ਟੌਪਿਕ ਹੈ। ਔਰ ਇਸ ਦੇ ਵਿੱਚ ਕੀ ਹੈ, ਯਾਨੀ ਕਿ ਦਸਤਕਾਰੀ ਕੀ ਹੁੰਦੀ ਹੈ? ਹੈਂਡੀਕ੍ਰਾਫਟ। ਔਰ ਉਦਯੋਗ ਇੰਡਸਟਰੀ। ਉਦਯੋਗ ਕੀ ਹੁੰਦੀ ਹੈ? ਇੰਡਸਟਰੀ ਹੁੰਦੀ ਹੈ, ਠੀਕ ਹੈ। ਹੁਣ ਜਿਹੜਾ ਕੀ ਹੈ, 19ਵੀਂ ਸਦੀ ਦੇ ਵਿੱਚ ਜਿਹੜਾ ਛੋਟੇ ਉਦਯੋਗਾਂ ਦਾ ਪਤਨ, ਠੀਕ ਹੈ। 19ਵੀਂ ਸਦੀ ਦੇ ਵਿੱਚ ਛੋਟੇ ਉਦਯੋਗਾਂ ਦਾ ਪਤਨ। ਸਦੀ ਵਿੱਚ, 19ਵੀਂ ਸਦੀ ਵਿੱਚ ਛੋਟੇ ਉਦਯੋਗਾਂ ਦਾ ਪਤਨ, ਖਤਮ ਜਾਂ ਪਤਨ, ਖਤਮ ਹੋ ਗਏ, ਪਤਨ ਹੋ ਗਿਆ। ਓਕੇ, ਤਾਂ ਕੀ ਹੁੰਦਾ ਹੈ ਕਿ ਜਦੋਂ ਅੰਗਰੇਜ਼ੀ ਰਾਜ ਸਥਾਪਿਤ ਹੋਣ ਤੋਂ ਪਹਿਲਾਂ ਭਾਰਤ ਦੇ ਪਿੰਡਾਂ ਦੇ ਲੋਕ ਜਿਹੜੇ ਸੀਗੇ ਉਹ ਕੀ ਕੀ ਕੰਮ ਕਰਦੇ ਸੀ? ਜੁਲਾਹੇ ਸੀ, ਲੋਹਾਰ ਸੀ, ਤਰਖਾਣ ਸੀਗੇ, ਮੋਚੀ ਸਨ, ਠੀਕ ਹੈ, ਘੁਮਿਆਰ ਸੀਗੇ। ਮਿਲ ਕੇ ਪਿੰਡਾਂ ਦੀਆਂ ਜਿਹੜੀਆਂ ਸੀ ਵਸਤੂਆਂ, ਲੋੜ ਵਸਤੂਆਂ ਬਣਾਉਂਦੇ ਸੀ ਇਹ, ਠੀਕ ਹੈ, ਆਪਣੇ ਆਪਣੇ ਕਿੱਤੇ ਦੇ ਅਨੁਸਾਰ। ਔਰ ਜਿਹੜਾ ਸੀ ਲੋਕ ਪਿੰਡਾਂ ਦੇ ਲੋਕਾਂ ਦੀਆਂ ਜ਼ਰੂਰਤਾਂ ਨੂੰ ਕੀ ਕਰਦੇ ਸੀਗੇ? ਪੂਰਾ, ਠੀਕ ਹੈ। ਤਾਂ ਪਿੰਡਾਂ ਦੀਆਂ ਲੋਕਾਂ ਦੀਆਂ ਜ਼ਰੂਰਤਾਂ ਨੂੰ ਕੀ ਕਰਦੇ ਸੀ? ਪੂਰਾ ਕਰਦੇ ਸੀ ਤਿਆਰ ਕਰਕੇ। ਔਰ ਉਹਨਾਂ ਦੀਆਂ ਜੋ ਦਸਤਕਾਰੀਆਂ ਸੀ, ਕਹਿਣ ਦਾ ਭਾਵ ਦਸਤਕਾਰੀ ਕੀ ਹੁੰਦੀ ਹੈ? ਹੱਥ ਨਾਲ ਜਿਹੜੀ ਚੀਜ਼ ਬਣਾਉਣੀ, ਠੀਕ ਹੈ, ਉਸ ਨੂੰ ਦਸਤਕਾਰੀ ਕਿਹਾ ਜਾਂਦਾ, ਕਿ ਜੋ ਵੀ ਕਿਸੇ ਵੀ ਚੀਜ਼ ਦਾ ਜਿਹੜਾ ਵਾ ਨਿਰਮਾਣ ਕਰਨਾ, ਕਿ ਹੱਥ ਦੇ ਨਾਲ ਬਣਾਉਣਾ, ਉਸ ਨੂੰ ਅਸੀਂ ਕੀ ਕਹਿੰਦੇ ਆ? ਦਸਤਕਾਰੀ। ਤਾਂ ਦਸਤਕਾਰੀਆਂ ਜਾਂ ਲਘੂ ਉਦਯੋਗ, ਕੇ ਛੋਟੇ ਛੋਟੇ ਜਿਹੜੇ ਸੀ ਉਦਯੋਗ ਜਿਹੜੇ ਸੀ ਸਥਾਪਿਤ ਕੀਤੇ ਹੋਏ ਸੀ ਕਿਹਨਾਂ ਨੇ? ਪਿੰਡਾਂ ਦੇ ਵਿੱਚ ਲੋਕਾਂ ਨੇ, ਠੀਕ ਹੈ। ਔਰ ਜਿਹੜੀਆਂ ਸੀ ਆਮਦਨੀ ਦਾ ਸਾਧਨ ਹੁੰਦੀਆਂ ਸੀ। ਤੇ ਇਹੀ ਜਿਹੜੇ ਲਘੂ ਉਦਯੋਗ, ਛੋਟੇ ਉਦਯੋਗ, ਜੋ ਹੱਥ ਦੇ ਨਾਲ ਚੀਜ਼ਾਂ ਬਣਾਈਆਂ ਹੁੰਦੀਆਂ ਸੀ, ਇਹਨਾਂ ਨੂੰ ਕੀ ਕਹਿੰਦੇ ਸੀਗੇ? ਲਘੂ ਉਦਯੋਗ, ਜੋ ਛੋਟੇ ਉਦਯੋਗ ਹੁੰਦੇ ਨੇ, ਠੀਕ ਹੈ। ਔਰ ਇਹ ਕੀ ਕਰਦੇ ਸੀ? ਆਮਦਨ ਦਾ ਸਾਧਨ ਸੀਗਾ ਇਹਨਾਂ ਦੇ। ਕੀ ਸੀਗਾ ਇਹਨਾਂ ਦੇ? ਕੀ ਹੀ ਆਮਦਨ ਦਾ ਸਾਧਨ ਸਨ ਪਿੰਡਾਂ ਦੇ ਲੋਕਾਂ ਦੀਆਂ ਜਿਹੜੇ ਇਹ ਸੀਗੇ। ਪਰੰਤੂ ਅੰਗਰੇਜ਼ੀ ਰਾਜ ਦੀ ਸਥਾਪਨਾ ਹੁੰਦੀ ਹੈ ਭਾਰਤ ਦੇ ਵਿੱਚ, ਕਿ ਅੰਗਰੇਜ਼ੀ ਰਾਜ ਦੀ ਕੀ ਹੁੰਦੀ ਹੈ? ਸਥਾਪਨਾ ਹੁੰਦੀ ਭਾਰਤ ਦੇ ਵਿੱਚ। ਔਰ ਇਹ ਜਿਹੜੇ ਲਘੂ ਉਦਯੋਗ ਆ, ਇਹਨਾਂ ਨੂੰ ਭਾਰੀ ਨੁਕਸਾਨ ਹੁੰਦਾ ਇਸ ਚੀਜ਼ ਦਾ, ਠੀਕ ਹੈ। ਤਾਂ ਭਾਰੀ ਨੁਕਸਾਨ ਹੁੰਦਾ ਹੈ ਕਿਉਂਕਿ ਜਿਹੜਾ ਸੀਗਾ ਹੁਣ ਜਿਹੜੀਆਂ ਸੀ ਅੰਗਰੇਜ਼ਾਂ ਦੇ ਦੁਆਰਾ ਜੋ ਅੰਗਰੇਜ਼ਾਂ ਦੇ ਉਦਯੋਗ ਦੇ ਵਿੱਚ ਬਣ ਕੇ ਚੀਜ਼ਾਂ ਆਉਂਦੀਆਂ ਸਨ, ਉਹ ਇੱਥੇ ਸਸਤੀਆਂ ਤੇ ਸੁੰਦਰ ਸਨ, ਉਹਨਾਂ ਦੇ ਵਿੱਚ ਸਾਫ਼ ਸਫਾਈ ਜ਼ਿਆਦਾ ਹੁੰਦੀ ਸੀਗੀ। ਠੀਕ ਹੈ, ਕਿ ਜਿਵੇਂ ਚਲੋ ਦੇਖੋ ਹੁਣ ਕੋਈ ਜਿਹੜਾ ਕੱਪੜਾ ਹੱਥ ਦੇ ਨਾਲ ਬੁਣਿਆ ਹੋਵੇਗਾ ਔਰ ਜੋ ਮਸ਼ੀਨ ਦੇ ਨਾਲ ਬਣਿਆ ਹੋਇਆ ਹੁੰਦਾ ਕੱਪੜਾ, ਤਾਂ ਉਹਨਾਂ ਦੋਨਾਂ 'ਚ ਫਰਕ ਤਾਂ ਹੁੰਦਾ ਹੈ ਨਾ। ਤਾਂ ਉਹ ਕੀ ਸੀਗੇ, ਥੋੜ੍ਹਾ ਜਿਹਾ ਇੱਕ ਤਾਂ ਸੀਗੇ ਸਸਤੇ ਹੁੰਦੇ ਸੀਗੇ, ਜਿਹੜੀ ਹੱਥ ਦੇ ਨਾਲ ਬਣੀ ਚੀਜ਼ ਹੈ ਉਹ ਮਹਿੰਗੀ ਹੁੰਦੀ ਸੀ, ਦੂਸਰਾ ਉਹਦੇ ਵਿੱਚ ਸਫਾਈ ਥੋੜ੍ਹੀ ਘੱਟ ਹੁੰਦੀ ਸੀਗੀ। ਪਰ ਜੇਕਰ ਅਸੀਂ ਉਦਯੋਗ ਵਾਲੀ ਗੱਲ ਕਰੀਏ ਤਾਂ ਉਹਦੇ ਵਿੱਚ ਕੀ ਹੁੰਦਾ ਸੀਗਾ ਕਿ ਜਿਹੜਾ ਹੈ, ਠੀਕ ਹੈ, ਤਾਂ ਉਹ ਤਾਂ ਲਘੂ ਉਦਯੋਗ ਦੇ ਦੁਆਰਾ ਕੀ ਉਹ ਚੀਜ਼ ਮਹਿੰਗੀ ਵੀ ਹੁੰਦੀ ਸੀ, ਸਫਾਈ ਘੱਟ ਹੁੰਦੀ ਸੀ, ਜਦ ਕਿ ਜੋ ਉਦਯੋਗ ਅੰਗਰੇਜ਼ਾਂ ਦੇ ਦੁਆਰਾ ਸਥਾਪਿਤ ਕੀਤੇ ਗਏ ਉਦਯੋਗ ਸੀਗੇ, ਉਹਨਾਂ ਦੁਆਰਾ ਬਣਿਆ ਹੋਇਆ ਜਿਹੜਾ ਮਾਲ ਤਿਆਰ ਕੀਤਾ ਜਾਂਦਾ ਸੀ ਉਹ ਸਸਤਾ ਤੇ ਵਧੀਆ ਹੁੰਦਾ ਸੀਗਾ, ਜਿਸ ਕਾਰਨ ਕਰਕੇ ਜਿਹੜਾ ਸੀ ਵਸਤੂਆਂ ਦੀ ਵਰਤੋਂ ਹੋਣ ਲੱਗ ਪਈ ਉਹਦੀ। ਔਰ ਜਿਹੜਾ ਇਸ ਕਰਕੇ ਭਾਰਤੀ ਸ਼ਹਿਰਾਂ ਤੇ ਪਿੰਡਾਂ ਦੇ ਛੋਟੇ ਛੋਟੇ ਉਦਯੋਗਾਂ ਦਾ ਪਤਨ ਜਿਹੜਾ ਵਾ ਹੋਣਾ ਸ਼ੁਰੂ ਹੋ ਗਿਆ, ਔਰ ਜਿਸ ਕਾਰਨ ਕੀ ਹੁੰਦਾ ਹੈ ਹੋ ਗਿਆ, ਔਰ ਕਾਰੀਗਰ ਜਿਹੜੇ ਸੀਗੇ, ਲਘੂ ਜਿਹੜੇ ਕਾਰੀਗਰ ਸੀ, ਦਸਤਕਾਰ ਸੀਗੇ, ਉਹ ਕੀ ਹੋ ਗਏ? ਬੇਕਾਰ ਹੋ ਗਏ, ਬੇਰੁਜ਼ਗਾਰ ਹੋ ਗਏ। ਤਾਂ ਐਵੇਂ ਕਰਕੇ ਕੀ ਆ, 19ਵੀਂ ਸਦੀ ਦੇ ਵਿੱਚ ਛੋਟੇ ਉਦਯੋਗਾਂ ਦਾ ਪਤਨ ਹੋਣਾ ਜਿਹੜਾ ਵਾ ਉਹ ਸ਼ੁਰੂ ਹੋ ਜਾਂਦਾ ਹੈ। ਕਲੀਅਰ? ਹੁਣ ਨੈਕਸਟ ਜਿਹੜਾ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਕਰਦੇ ਹਾਂ ਕਿ ਲਘੂ ਉਦਯੋਗਾਂ ਦੇ ਪਤਨ ਦੇ ਕਾਰਨ। ਠੀਕ ਹੈ, ਲਘੂ ਉਦਯੋਗਾਂ ਦੇ ਪਤਨ ਦੇ ਕਾਰਨ। ਦੇ ਪਤਨ ਦੇ ਕਾਰਨ ਕਿ ਕੀ ਕਾਰਨ ਸਨ? ਜੇਕਰ ਅਸੀਂ ਗੱਲ ਕਰੀਏ ਕਿ ਕੀ ਕੀ ਕਾਰਨ ਰਹੇ, ਤਾਂ ਸਭ ਤੋਂ ਪਹਿਲਾਂ ਹੈ ਦੇਸੀ ਰਿਆਸਤਾਂ ਦੀ ਸਮਾਪਤੀ। ਦੇਸੀ ਰਿਆਸਤਾਂ ਦੀ ਸਮਾਪਤੀ। ਓਕੇ, ਤਾਂ ਦੇਸੀ ਰਿਆਸਤਾਂ ਦੀ ਸਮਾਪਤੀ ਕਿ ਜਿਹੜੀਆਂ ਦੇਸੀ ਰਿਆਸਤਾਂ ਸੀਗੀਆਂ, ਅੰਗਰੇਜ਼ਾਂ ਨੇ ਬਹੁਤ ਸਾਰੀਆਂ ਦੇਸੀ ਰਿਆਸਤਾਂ ਨੂੰ ਕੀ ਹੀ ਖਤਮ ਕਰ ਦਿੱਤਾ ਸੀ। ਠੀਕ ਹੈ, ਦੇਸੀ ਰਿਆਸਤਾਂ ਨੂੰ ਕੀ ਕਰ ਦਿੰਦੇ ਨੇ? ਖਤਮ ਕਰ ਦਿੰਦੇ ਨੇ। ਔਰ ਉਸ ਤੋਂ ਜਿਹੜਾ ਵਾ ਇਸ ਲਈ ਕਿ ਉਦਯੋਗਾਂ, ਜਿਹੜੇ ਲਘੂ ਉਦਯੋਗ ਸੀ, ਉਹਨਾਂ ਨੂੰ ਕਾਫੀ ਨੁਕਸਾਨ ਹੁੰਦਾ। ਕਿਉਂ? ਕਿਉਂਕਿ ਜਿਹੜੀ ਦੇਸੀ ਰਿਆਸਤਾਂ ਦੇ ਜਿਵੇਂ ਰਾਜੇ ਮਹਾਰਾਜੇ ਹੁੰਦੇ ਸੀਗੇ, ਉਹਨਾਂ ਦੀਆਂ ਰਾਣੀਆਂ ਹੁੰਦੀਆਂ ਸੀ, ਤਾਂ ਉਹ ਜਿਹੜਾ ਸੀਗਾ ਮਤਲਬ ਕਿ ਲਘੂ ਉਦਯੋਗ ਹੱਥ ਨਾਲ ਬਣੀਆਂ ਵਸਤੂਆਂ ਬਹੁਤ ਪਸੰਦ ਕਰਦੇ ਸਨ। ਠੀਕ ਹੈ, ਤਾਂ ਮਤਲਬ ਕਿ ਜਿਵੇਂ ਜੁਲਾਹੇ ਆ, ਘੁਮਿਆਰ ਆ, ਯਾਨੀ ਕਿ ਇਹ ਮਤਲਬ ਕਿ ਕੱਪੜਾ ਬੁਣਨ ਵਾਲੇ ਤੇ ਅਲੱਗ-ਅਲੱਗ ਜਿਹੜੇ ਸੀਗੇ ਕਾਰੀਗਰ ਸੀਗੇ, ਵਸਤੂਆਂ ਤਿਆਰ ਕਰਦੇ ਸੀ। ਤੇ ਉਹ ਜਿਹੜੇ ਸੀਗੇ ਦੇਸੀ ਰਿਆਸਤ ਜਿਵੇਂ ਰਾਜੇ ਮਹਾਰਾਣੀਆਂ ਦੇ ਕੋਲ ਲੈ ਕੇ ਜਾਣੇ, ਉਹਨਾਂ ਨੂੰ ਪਸੰਦ ਆਉਣੀ ਉਹ ਚੀਜ਼, ਠੀਕ ਹੈ, ਤੇ ਉਹ ਉਹਨਾਂ ਨੂੰ ਖਰੀਦਦੇ ਸੀ। ਜਦੋਂ ਅੰਗਰੇਜ਼ੀ ਰਾਜ ਨੇ ਜਿਹੜਾ ਸੀ ਦੇਸੀ ਰਿਆਸਤਾਂ ਨੂੰ ਹੀ ਕੀ ਕਰ ਦਿੱਤਾ? ਖਤਮ ਕਰ ਦਿੱਤਾ, ਸਮਾਪਤੀ ਕਰ ਦਿੱਤੀ, ਤਾਂ ਕੀ ਹੋ ਗਿਆ? ਜਿਹੜਾ ਹੈ ਲਘੂ ਉਦਯੋਗਾਂ ਨੂੰ ਵੀ ਜਿਹੜਾ ਹੈ ਹਾਨੀ ਪਹੁੰਚਣੀ ਸ਼ੁਰੂ ਹੋ ਗਈ। ਠੀਕ ਹੈ, ਰਾਜੇ ਮਹਾਰਾਜੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਸੀਗੇ, ਲਘੂ ਉਦਯੋਗਾਂ ਦੁਆਰਾ ਹੀ ਤਿਆਰ ਕੀਤੀਆਂ ਹੋਈਆਂ ਵਸਤੂਆਂ ਦੀ ਵਰਤੋਂ ਕਰਦੇ ਸੀਗੇ। ਹੁਣ ਜਦੋਂ ਉਹ ਹੀ ਨਹੀਂ ਰਹੇ ਤਾਂ ਉਹ ਖਰੀਦਣਗੇ, ਕਿਉਂਕਿ ਅੱਛੀ ਕੀਮਤ ਦਿੰਦੇ ਸੀ, ਵਧੀਆ ਕੀਮਤ ਤੇ ਲੈ ਲੈਂਦੇ ਹੁੰਦੇ ਸੀਗੇ ਰਾਜੇ ਮਹਾਰਾਜੇ। ਔਰ ਜਿਹੜਾ ਸੀਗਾ ਫਿਰ ਲਘੂ ਉਦਯੋਗ ਵਾਲੇ, ਜਾਣੀ ਕਿ ਦਸਤਕਾਰ ਵੀ ਜਿਹੜੇ ਸੀ, ਵਧੀਆ ਤੋਂ ਵਧੀਆ ਜਿਹੜਾ ਮਾਲ ਉਹ ਤਿਆਰ ਕਰਦੇ ਸੀਗੇ। ਪਰ ਕੀ ਹੁੰਦਾ ਹੈ ਕਿ ਜਦੋਂ ਹੁਣ ਦੇਸੀ ਰਿਆਸਤਾਂ ਖਤਮ ਹੋ ਗਈਆਂ, ਤੇ ਇਹਦੇ ਨਾਲ ਇਹ ਪਹਿਲਾ ਕਾਰਨ ਬਣਦਾ ਹੈ ਲਘੂ ਉਦਯੋਗ ਦੇ ਪਤਨ ਦਾ। ਸੈਕਿੰਡ ਜਿਹੜਾ ਹੈ ਉਹ ਹੈ ਭਾਰਤੀ ਲਘੂ ਉਦਯੋਗ ਦੁਆਰਾ ਤਿਆਰ ਵਸਤੂਆਂ ਦਾ ਮੁੱਲ ਜਿਹੜਾ ਵਾ ਵੱਧ ਹੋਣਾ, ਠੀਕ ਹੈ। ਭਾਰਤੀ ਲਘੂ ਉਦਯੋਗ ਦੁਆਰਾ ਤਿਆਰ ਕੀਤੀਆਂ ਵਸਤੂਆਂ ਦਾ ਵੱਧ ਮੁੱਲ, ਠੀਕ ਹੈ, ਵੱਧ ਮੁੱਲ। ਤੇ ਇਹਦੇ ਵਿੱਚ ਕੀ ਹੈ? ਸਿੰਪਲ ਇਸ ਤੋਂ ਕਲੀਅਰ ਹੁੰਦਾ ਹੈ ਕਿ ਜਿਹੜੀਆਂ ਹੱਥ ਨਾਲ ਬਣਾਈਆਂ ਵਸਤੂਆਂ ਹੁੰਦੀਆਂ ਸੀ ਤੇ ਉਹਨਾਂ ਦੇ ਵਿੱਚ ਕੀ ਹੈ, ਮਿਹਨਤ ਵੀ ਜ਼ਿਆਦਾ ਲੱਗਦੀ ਸੀ, ਠੀਕ ਹੈ। ਤਾਂ ਮਿਹਨਤ ਜਿਹੜੀ ਸੀ ਕੀ ਲੱਗਦੀ ਸੀ? ਜ਼ਿਆਦਾ ਲੱਗਦੀ ਸੀ। ਔਰ ਜਿਸ ਕਾਰਨ ਦੇ ਕਾਰਨ ਇਹਨਾਂ ਦੇ ਜਿਹੜੇ ਸੀਗੇ, ਜੇਕਰ ਅਸੀਂ ਮੁੱਲ ਦੀ ਗੱਲ ਕਰੀਏ ਤਾਂ ਉਹ ਜਿਹੜੇ ਸੀ ਜ਼ਿਆਦਾ ਹੁੰਦੇ ਸੀਗੇ। ਇਸ ਕਾਰਨ ਕਰਕੇ ਜਿਹੜਾ ਜਦੋਂ ਜਿਹੜਾ ਹੈ ਇੱਥੇ ਅੰਗਰੇਜ਼ਾਂ ਨੇ ਉਦਯੋਗ ਜਿਹੜੇ ਸਥਾਪਿਤ ਕੀਤੇ ਜਾਂ ਅੰਗਰੇਜ਼ਾਂ ਦੁਆਰਾ ਬਣੀਆਂ ਵਸਤੂਆਂ ਇੱਥੇ ਜਿਹੜੀਆਂ ਵਾ ਵਿਕਣ ਲੱਗੀਆਂ, ਲੋਕ ਲੈਣ ਲੱਗੇ, ਤਾਂ ਉਹਦੇ ਨਾਲ ਕੀ ਲੱਗਾ ਕਿ ਉਹਨਾਂ ਨੂੰ ਲੱਗਾ ਕਿ ਜਿਹੜਾ ਇਹਨਾਂ ਵਸਤੂਆਂ ਦਾ ਜਿਹੜਾ ਮੁੱਲ ਹੈ ਉਹ ਜ਼ਿਆਦਾ ਹੈ, ਤੇ ਜਿਸ ਕਾਰਨ ਜਿਹੜਾ ਹੈ ਲਘੂ ਉਦਯੋਗ ਦੁਆਰਾ ਤਿਆਰ ਕੀਤੀਆਂ ਵਸਤੂਆਂ ਦੇ ਵੱਧ ਮੁੱਲ ਦੇ ਕਾਰਨ ਇਸ ਦਾ ਪਤਨ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ। ਤਾਂ ਜਿਹੜੇ ਸੀਗੇ ਦੂਜੇ ਪਾਸੇ ਮਸ਼ੀਨਾਂ ਦੁਆਰਾ ਜਿਹੜੀਆਂ ਤਿਆਰ ਕੀਤੀਆਂ ਵਸਤੂਆਂ ਸੀਗੀਆਂ, ਉਹਨਾਂ ਦਾ ਮੁੱਲ ਕੀ ਹੁੰਦਾ ਸੀ? ਘੱਟ ਹੁੰਦਾ ਸੀਗਾ। ਓਕੇ, ਥਰਡ ਜਿਹੜਾ ਪੁਆਇੰਟ ਉਹ ਹੈ ਮਸ਼ੀਨੀ ਵਸਤੂਆਂ ਦੀ ਸਫਾਈ ਵੱਧ ਹੋਣਾ।
ਸਫਾਈ।
ਮਸ਼ੀਨੀ ਵਸਤੂਆਂ ਦੀ ਸਫਾਈ ਵੱਧ ਹੋਣਾ,
ਅੱਛਾ ਠੀਕ। ਸਫਾਈ ਨੂੰ ਪਹਿਲਾਂ ਕਹਿ ਰਹੇ ਕੰਮ ਦੀ।
ਮਤਲਬ ਕਿ ਜੋ ਲਘੂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਸੀ ਉਹਨਾਂ ਦੇ ਵਿੱਚ ਕੀ ਹੱਥ ਨਾਲ ਬਣਾਇਆ ਜਾਂਦਾ ਤਾਂ ਉਨੀ ਸਫਾਈ ਨਹੀਂ ਹੁੰਦੀ, ਪਰ ਜਿਹੜੀਆਂ ਮਸ਼ੀਨ ਦੇ ਦੁਆਰਾ ਤਿਆਰ ਕੀਤੀਆਂ ਜਾਂਦੀਆਂ ਸੀ ਉਹਨਾਂ ਦੇ ਵਿੱਚ ਸਫਾਈ ਬਹੁਤ ਜ਼ਿਆਦਾ ਹੁੰਦੀ ਸੀ, ਜਿਸ ਕਾਰਨ ਕਰਕੇ ਜਿਹੜੇ ਸੀਗੇ ਲੋਕ ਇਹਨਾਂ ਵੱਲ ਜਿਹੜਾ ਆਕਰਸ਼ਕ ਹੋਏ, ਠੀਕ ਹੈ। ਤਾਂ ਜਿਹੜੀਆਂ ਮਸ਼ੀਨ ਨਾਲ ਉਦਯੋਗਾਂ ਦੁਆਰਾ ਤਿਆਰ ਕੀਤੀਆਂ ਜਾਂਦੀਆਂ ਵਸਤੂਆਂ ਸੀ ਉਹਨਾਂ ਦੀ ਸਫਾਈ ਵੱਧ ਹੁੰਦੀ ਸੀ, ਤੇ ਲੋਕ ਜੇ ਇਹ ਵੀ ਇੱਕ ਕਾਰਨ ਬਣਦਾ ਹੈ ਕਿ ਇਸ ਦਾ ਲਘੂ ਉਦਯੋਗ ਦੇ ਪਤਨ ਦਾ ਕਾਰਨ। ਨੈਕਸਟ, ਉਸ ਤੋਂ ਬਾਅਦ ਆ ਨਵੀਂ ਪੀੜ੍ਹੀ ਦੇ ਲੋਕ ਜਿਹੜੇ ਸੀ ਲਘੂ ਦੁਆਰਾ ਤਿਆਰ ਕੀਤੇ ਗਏ ਮਾਲ ਨੂੰ ਪਸੰਦ ਨਹੀਂ ਕਰਦੇ ਸਨ। ਨਵੀਂ ਪੀੜ੍ਹੀ ਦੇ ਲੋਕ ਨਵੀਂ ਪੀੜ੍ਹੀ ਦੇ ਲੋਕ, ਠੀਕ ਹੈ, ਤਾਂ ਨਵੀਂ ਪੀੜ੍ਹੀ ਦੇ ਲੋਕ ਕੀ ਲੋਕ ਲਘੂ ਉਦਯੋਗ ਦੁਆਰਾ ਬਣੀਆਂ ਵਸਤੂਆਂ ਪਸੰਦ ਨਹੀਂ ਕਰਦੇ ਸਨ। ਤੇ ਜਿਵੇਂ ਨਵੀਂ ਪੀੜ੍ਹੀ ਦੇ ਲੋਕ ਸੀਗੇ ਜਿਹੜੇ ਸੀਗੇ, ਉਹ ਕੀ ਕਰਦੇ ਸੀਗੇ ਕਿ ਜੋ ਮਤਲਬ ਕਿ ਲਘੂ ਉਦਯੋਗ ਦੁਆਰਾ ਵਸਤੂਆਂ ਬਣਾਈਆਂ ਜਾਂਦੀਆਂ, ਉਹ ਨਾ ਉਹਨਾਂ ਨੂੰ ਪਸੰਦ ਨਹੀਂ ਸੀ ਆਉਂਦੀਆਂ ਹੁੰਦੀਆਂ। ਜਿਵੇਂ ਅੱਜ ਕੱਲ੍ਹ ਵੀ ਦੇਖਿਆ ਜਾਵੇ ਤਾਂ ਹੈ ਨਾ, ਅੱਜ ਕੱਲ੍ਹ ਵੀ ਤਾਂ ਇਹੀ ਹੈ ਨਾ, ਆਪਾਂ ਵੈਸਟਰਨ ਚੀਜ਼ਾਂ ਵੱਲ ਜਿਹੜਾ ਉਹ ਜ਼ਿਆਦਾ ਜਾਂਦੇ ਹਾਂ, ਅਤੇ ਜਿਸ ਕਾਰਨ ਕਰਕੇ ਕੀ ਹੈ, ਉਹ ਪਸੰਦ ਨਹੀਂ ਕਰਦੇ ਸਨ। ਓਕੇ। ਅੰਗਰੇਜ਼ੀ ਸਾਮਰਾਜ ਹੋਣ ਦੇ ਕਾਰਨ ਕੀ ਹੁੰਦਾ, ਇੱਥੇ ਪੱਛਮੀ ਸੱਭਿਅਤਾ ਦਾ ਜਿਹੜਾ ਹੈ ਕਾਫੀ ਵਿਸਥਾਰ ਹੁੰਦਾ, ਉਸਦਾ ਕਾਫੀ ਪ੍ਰਭਾਵ ਪੈਂਦਾ ਹੈ ਕਿੱਥੇ? ਭਾਰਤੀ ਲੋਕਾਂ ਦੇ ਉੱਪਰ। ਔਰ ਜਿਸ ਕਾਰਨ ਜਿਹੜਾ ਸੀਗਾ ਉਹਨਾਂ ਨੇ ਜਿਹੜਾ ਸੀਗਾ ਮਤਲਬ ਕਿ ਉਹ ਹੁਣ ਜਿਹੜਾ ਸੀ ਇੱਥੋਂ ਦੀਆਂ ਲਘੂ ਉਦਯੋਗ ਕੇ ਛੋਟੇ ਉਦਯੋਗਾਂ ਦੇ ਦੁਆਰਾ ਜਿਹੜਾ ਸੀ ਹੱਥ ਦੇ ਨਾਲ ਜਿਹੜਾ ਸੀ ਸਮਾਨ ਬਣਾਇਆ ਜਾਂਦਾ ਸੀ, ਵਸਤੂਆਂ ਬਣਾਈਆਂ ਜਾਂਦੀਆਂ ਸਨ, ਉਹਨਾਂ ਨੂੰ ਪਸੰਦ ਨਹੀਂ ਸੀ ਕਰਦੇ, ਕਿਉਂਕਿ ਉਹਨਾਂ ਦੇ ਉੱਪਰ ਪੱਛਮੀ ਸੱਭਿਆਚਾਰ ਦਾ ਕਾਫੀ ਪ੍ਰਭਾਵ ਜਿਹੜਾ ਸੀ ਪੈ ਗਿਆ ਸੀਗਾ। ਓਕੇ, ਨੈਕਸਟ ਜਿਹੜਾ ਹੈ ਅਤੇ ਜਿਹੜਾ ਸੀ ਉਦਯੋਗਾਂ ਵਿੱਚ ਤਿਆਰ ਕੀਤੀਆਂ ਵਸਤੂਆਂ ਨੂੰ ਪਸੰਦ ਕਰਦੇ ਸੀ, ਜਿਹੜੀਆਂ ਕਿ ਉਦਯੋਗ ਦੇ ਵਿੱਚ ਜਿਹੜੀਆਂ ਸੀ ਬਣੀਆਂ ਹੁੰਦੀਆਂ ਸੀਗੀਆਂ। ਉਸ ਤੋਂ ਅੱਗੇ ਭਾਰਤ ਤੋਂ ਕੱਚਾ ਮਾਲ ਇੰਗਲੈਂਡ ਭੇਜਣਾ, ਭਾਰਤ ਤੋਂ ਕੱਚਾ ਮਾਲ ਇੰਗਲੈਂਡ ਭੇਜਣਾ, ਇੰਗਲੈਂਡ ਭੇਜਣਾ। ਤਾਂ ਕੀ ਸੀ, 18ਵੀਂ ਸਦੀ ਵਿੱਚ ਇੰਗਲੈਂਡ ਜਿਹੜਾ ਸੀਗਾ, ਠੀਕ ਹੈ, ਇੰਗਲੈਂਡ ਵਿੱਚ ਉਦਯੋਗਿਕ ਕ੍ਰਾਂਤੀ ਆਈ ਸੀ 18ਵੀਂ ਸਦੀ ਦੌਰਾਨ। ਤਾਂ ਉਹਨਾਂ ਨੂੰ ਕੀ ਸੀਗਾ, ਵੱਧ ਤੋਂ ਵੱਧ ਕੀ ਹੀ ਕੱਚਾ ਮਾਲ ਚਾਹੀਦਾ ਸੀ, ਜਿਸ ਕਾਰਨ ਕਰਕੇ ਇੱਥੇ ਸੀਗਾ ਅੰਗਰੇਜ਼ ਆ ਚੁੱਕੇ ਸੀਗੇ। ਤਾਂ ਅੰਗਰੇਜ਼ਾਂ ਨੇ ਜਿਹੜਾ ਸੀ ਭਾਰਤ ਤੋਂ ਵੱਧ ਤੋਂ ਵੱਧ ਕੱਚਾ ਮਾਲ, ਯਾਨੀ ਕਿ ਰਾਅ ਮਟੀਰੀਅਲ ਜਿਹੜਾ ਹੁੰਦਾ ਸੀ, ਉਹ ਕਿੱਥੇ ਭੇਜਦੇ ਸਨ?
ਇੰਗਲੈਂਡ। ਤਾਂ ਹੁਣ ਕੀ ਸੀਗਾ, ਯਾਨੀ ਕਿ ਭਾਰਤ ਦਾ ਜਿੰਨਾ ਵੀ ਕੱਚਾ, ਬਹੁਤ ਵੱਡੇ ਕਾਰਖਾਨੇ ਸਥਾਪਿਤ ਕੀਤੇ ਗਏ ਔਰ ਉਹਨਾਂ ਨੇ ਕਾਰਖਾਨਿਆਂ 'ਚ ਮਾਲ ਤਿਆਰ ਕਰਨ ਲਈ ਜਿਹੜਾ ਸੀ ਕੱਚੇ ਮਾਲ ਦੀ ਬਹੁਤ ਜ਼ਰੂਰਤ ਸੀ ਔਰ ਉਹ ਇੱਥੋਂ ਲੈ ਕੇ ਜਾਂਦੇ ਸੀਗੇ ਔਰ ਇਸ ਕਰਕੇ ਭਾਰਤ ਵਿੱਚੋਂ ਕੱਚਾ ਮਾਲ ਇੰਗਲੈਂਡ ਜਾਣਾ ਉਹ ਸ਼ੁਰੂ ਹੋ ਜਾਂਦਾ ਹੈ। ਹੁਣ ਜਦੋਂ ਇੱਥੋਂ ਸ਼ੁਰੂ ਹੋ ਗਿਆ, ਇੱਥੋਂ ਲਿਜਾਣਾ ਕੱਚਾ ਮਾਲ, ਤਾਂ ਦੂਜੇ ਪਾਸੇ ਭਾਰਤੀ ਜਿਹੜੇ ਕਾਰਖਾਨੇ ਸਨ ਉਹਨਾਂ ਲਈ ਕੱਚੇ ਮਾਲ ਦੀ ਕੀ ਆ, ਘਾਟ ਹੋ ਗਈ। ਠੀਕ ਹੈ, ਘਾਟ ਹੋ ਗਈ ਔਰ ਜਿਸ ਕਾਰਨ ਜਿਹੜਾ ਭਾਰਤੀ ਉਦਯੋਗ ਜਿਹੜਾ ਹੈ ਉਹ ਪਤਨ ਵੱਲ ਜਿਹੜਾ ਤੁਰ ਪਿਆ। ਠੀਕ ਹੈ, ਤਾਂ ਇੱਕ ਕਾਰਨ ਇਹ ਵੀ ਹੈ ਕਿ ਜਿਹੜਾ ਸਾਰੇ ਦਾ ਸਾਰਾ ਰਾਅ ਮਟੀਰੀਅਲ ਸੀ, ਕੱਚਾ ਮਾਲ ਸੀਗਾ, ਉਹ ਕਿੱਥੇ ਜਾਣਾ ਸ਼ੁਰੂ ਹੋ ਗਿਆ?
ਇੰਗਲੈਂਡ।
ਇੰਗਲੈਂਡ। ਓਕੇ, ਤਾਂ ਇਹ ਕਾਰਨ ਨੇ ਕਿਸ ਦੇ? ਲਘੂ ਉਦਯੋਗ ਦੇ ਪਤਨ ਦੇ ਕਾਰਨ। ਦੇਸੀ ਰਿਆਸਤਾਂ ਦੀ ਸਮਾਪਤੀ, ਭਾਰਤੀ ਲਘੂ ਉਦਯੋਗ ਦੁਆਰਾ ਤਿਆਰ ਕੀਤੀਆਂ ਵਸਤੂਆਂ ਦਾ ਵੱਧ ਮੁੱਲ, ਮਸ਼ੀਨੀ ਵਸਤੂਆਂ ਦੀ ਸਫਾਈ ਵੱਧ ਹੋਣਾ, ਨਵੀਂ ਪੀੜ੍ਹੀ ਦੇ ਲੋਕ ਜਿਹੜੇ ਸੀ ਕਿਸ ਦਾ ਲੋਕ ਲਘੂ ਉਦਯੋਗ ਦੁਆਰਾ ਬਣੀਆਂ ਵਸਤੂਆਂ ਪਸੰਦ ਨਹੀਂ ਕਰਦੇ ਸਨ ਔਰ ਨਵੀਂ ਪੀੜ੍ਹੀ ਦੇ ਲੋਕ ਜਿਹੜੇ ਸੀਗੇ ਨਹੀਂ ਕਰਦੇ ਸੀ, ਔਰ ਭਾਰਤ ਤੋਂ ਕੱਚਾ ਮਾਲ ਇੰਗਲੈਂਡ ਭੇਜਣਾ ਜਾਂ ਲੈ ਕੇ ਜਾਣਾ ਅੰਗਰੇਜ਼ਾਂ ਦੇ ਦੁਆਰਾ, ਕਿਉਂਕਿ ਉੱਥੇ ਜਿਹੜੀ ਸੀ 18ਵੀਂ ਸਦੀ ਦੌਰਾਨ ਜਿਹੜੀ ਸੀ ਉਦਯੋਗਿਕ ਕ੍ਰਾਂਤੀ ਆਈ, ਜਿਸ ਕਾਰਨ ਸਾਰੇ ਦਾ ਸਾਰਾ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਸੀ ਕੱਚਾ ਮਾਲ ਕਿੱਥੇ ਭੇਜਣਾ ਸ਼ੁਰੂ ਹੋ ਗਿਆ? ਇੰਗਲੈਂਡ। ਓਕੇ, ਤਾਂ ਇਹ ਕਾਰਨ ਨੇ। ਨੈਕਸਟ ਜਿਹੜਾ ਆਧੁਨਿਕ ਭਾਰਤੀ ਉਦਯੋਗ।
ਅੰਗਰੇਜ਼ਾਂ ਨੇ।
ਤਾਂ ਅੰਗਰੇਜ਼ੀ ਸਾਮਰਾਜ ਦੇ ਸਮੇਂ ਭਾਰਤ ਦੇ ਵਿੱਚ ਬਹੁਤ ਸਾਰੇ ਨਵੇਂ ਉਦਯੋਗਾਂ ਦੀ ਸਥਾਪਨਾ ਹੋਈ, ਜਿਨ੍ਹਾਂ ਵਿੱਚੋਂ ਜਿਹੜੇ ਆ ਪ੍ਰਮੁੱਖ ਕਿਹੜੇ-ਕਿਹੜੇ ਸਨ?
ਮੈਮ, ਪਹਿਲਾਂ ਅੰਗਰੇਜ਼ਾਂ ਨੇ
ਤਾਂ ਪਹਿਲਾ ਹੈ ਸੂਤੀ ਕੱਪੜੇ ਦਾ ਉਦਯੋਗ।
ਅੰਗਰੇਜ਼ਾਂ ਨੇ ਜੀ।
ਅੰਗਰੇਜ਼ਾਂ ਨੇ ਕੀਤੀ, ਠੀਕ ਹੈ। ਸੂਤੀ ਕੱਪੜੇ ਦਾ ਉਦਯੋਗ, ਸੂਤੀ ਕੱਪੜੇ ਦਾ ਉਦਯੋਗ, ਸੂਤੀ ਕੱਪੜੇ ਦਾ ਉਦਯੋਗ। ਤਾਂ ਭਾਰਤ ਦੇ ਵਿੱਚ ਜਿਹੜਾ ਸੂਤੀ ਕੱਪੜੇ ਦਾ ਪਹਿਲਾ ਕਾਰਖਾਨਾ ਕਦੋਂ ਹੁੰਦਾ ਹੈ? 1853 ਈਸਵੀ ਦੇ ਵਿੱਚ ਸੂਤੀ ਕੱਪੜੇ ਦਾ ਉਦਯੋਗ ਭਾਰਤ ਵਿੱਚ ਜਿਹੜਾ ਅੰਗਰੇਜ਼ਾਂ ਦੁਆਰਾ ਲਗਾਇਆ ਗਿਆ। ਠੀਕ ਹੈ, ਤਾਂ ਭਾਰਤ ਵਿੱਚ ਪਹਿਲਾ ਕਾਰਖਾਨਾ ਕਦੋਂ ਲੱਗਦਾ ਹੈ? ਭਾਰਤ ਵਿੱਚ ਪਹਿਲਾ ਕਾਰਖਾਨਾ 1853 ਈਸਵੀ ਦੇ ਵਿੱਚ ਭਾਰਤ ਵਿੱਚ ਸੂਤੀ ਕੱਪੜੇ ਦਾ ਪਹਿਲਾ
ਪਹਿਲਾ ਕਾਰਖਾਨਾ।
ਖਾਨਾ 1853 ਈਸਵੀ ਦੇ ਵਿੱਚ ਮੁੰਬਈ ਮੁੰਬਈ, ਬੰਬੇ, ਠੀਕ ਹੈ, ਮੁੰਬਈ ਵਿੱਚ ਜਿਹੜਾ ਬੰਬਈ ਵਿੱਚ ਲਗਾਇਆ ਗਿਆ, ਠੀਕ ਹੈ। ਔਰ ਇਸ ਤੋਂ ਬਾਅਦ 1877 ਈਸਵੀ ਦੇ ਵਿੱਚ, ਇਸ ਤੋਂ ਬਾਅਦ 1877 ਈਸਵੀ ਦੇ ਵਿੱਚ ਜਿਹੜਾ ਇਹ ਲਗਵਾਇਆ ਜਾਂਦਾ ਹੈ ਕਿ ਕਪਾਹ ਦੀ ਉਪਜ ਦੇ ਬਹੁਤ ਸਾਰੇ ਖੇਤਰ ਬੰਬਈ ਵਿੱਚ ਜਿਹੜੇ ਸੀਗੇ, ਠੀਕ ਹੈ, ਉਪਜ ਦੇ ਬਹੁਤ ਸਾਰੇ ਖੇਤਰ ਜਿਵੇਂ ਕਿ ਅਹਿਮਦਾਬਾਦ, ਨਾਗਪੁਰ ਆਦਿ ਵਿੱਚ ਬਹੁਤ ਸਾਰੇ ਕੱਪੜੇ ਦੀਆਂ ਮਿੱਲਾਂ ਜਿਹੜੀਆਂ ਉਹ ਸਥਾਪਿਤ ਹੁੰਦੀਆਂ। ਕਿੱਥੇ ਹੁੰਦੀਆਂ ਨੇ? ਕਿੱਥੇ ਸੀ ਕਪਾਹ ਦੀ ਉਪਜ ਬਹੁਤ ਸਾਰੇ ਖੇਤਰ ਜਿਵੇਂ ਕਿ ਅਹਿਮਦਾਬਾਦ, ਠੀਕ ਹੈ, ਅਹਿਮਦਾਬਾਦ ਤੇ ਨਾਗਪੁਰ ਦੇ ਵਿੱਚ
ਕਪਾਹ ਦੇ ਫੁੱਲ।
ਖੇਤਰ ਕਹਿਣ ਦਾ ਭਾਵ ਖੇਤ ਕਾਫੀ ਜ਼ਿਆਦਾ ਉਪਜ ਸੀਗੀ ਅਹਿਮਦਾਬਾਦ ਤੇ ਨਾਗਪੁਰ ਦੇ ਵਿੱਚ। ਔਰ ਇੱਥੇ ਫਿਰ ਸਥਾਪਿਤ ਕੀਤੇ ਜਾਂਦੇ ਆ 1870 ਈਸਵੀ ਦੇ ਵਿੱਚ ਹੋਰ ਵੀ ਕਾਰਖਾਨੇ, ਠੀਕ ਹੈ। ਕਦੋਂ? 1877 ਈਸਵੀ ਦੇ ਵਿੱਚ ਅਹਿਮਦਾਬਾਦ ਤੇ ਨਾਗਪੁਰ ਦੇ ਵਿੱਚ, ਕਿਉਂਕਿ ਇੱਥੇ ਕਪਾਹ ਜਿਹੜੀ ਸੀ ਬਹੁਤ ਸੀਗੀ, ਖੇਤਰ ਸੀਗੇ ਇੱਥੇ। ਔਰ ਇਸ ਤੋਂ ਬਾਅਦ ਜਿਹੜਾ 1879 ਈਸਵੀ ਦੇ ਵਿੱਚ, 1879 ਈਸਵੀ ਦੇ ਵਿੱਚ, ਤਾਂ 1879 ਈਸਵੀ ਦੇ ਵਿੱਚ ਜਿਹੜਾ ਹੈ ਲਗਭਗ ਭਾਰਤ ਦੇ ਵਿੱਚ 59 ਯਾਨੀ ਕਿ 59 ਕੱਪੜਾ ਮਿੱਲਾਂ ਜਿਹੜੀਆਂ ਵਾ ਭਾਰਤ ਵਿੱਚ ਸਥਾਪਿਤ ਕੀਤੀਆਂ ਗਈਆਂ। ਕਿੰਨੀਆਂ? ਤਾਂ ਭਾਰਤ ਦੇ ਵਿੱਚ 59 ਜਿਹੜੀਆਂ ਮਿੱਲਾਂ ਉਹ ਸਥਾਪਿਤ ਕੀਤੀਆਂ ਗਈਆਂ, ਠੀਕ ਹੈ, ਮਿੱਲਾਂ ਸਥਾਪਿਤ ਕੀਤੀਆਂ ਗਈਆਂ। ਓਕੇ, ਕਦੋਂ? ਲਗਭਗ ਜਿਹੜੀਆਂ ਸੀ ਇੰਨੀਆਂ ਮਿੱਲਾਂ ਸਥਾਪਿਤ ਹੋ ਗਈਆਂ ਭਾਰਤ ਦੇ ਵਿੱਚ ਅੰਗਰੇਜ਼ਾਂ ਦੁਆਰਾ 1879 ਈਸਵੀ ਦੇ ਵਿੱਚ ਸਥਾਪਿਤ ਕੀਤੀਆਂ, ਜਿਨ੍ਹਾਂ ਵਿੱਚ ਲਗਭਗ ਕਿੰਨੇ ਮਜ਼ਦੂਰ ਜਿਹੜੇ ਸੀ, ਕਿੰਨੇ ਜਿਹੜੇ ਸੀ ਲੋਕ ਕੰਮ ਕਰਦੇ ਸੀਗੇ? 43,000, 43,000 ਲੋਕ ਜਿਹੜੇ ਸੀ ਇਸ ਵਿੱਚ ਕੰਮ ਕਰਦੇ ਸੀ।
ਮੈਂ ਜਾਵਾਂ?
ਬਸ ਸੈਕਿੰਡ। ਓਕੇ, ਤਾਂ ਕਿੰਨੇ? 43,000 ਲੋਕ ਜਿਹੜੇ ਸੀਗੇ ਇਹਨਾਂ ਮਿੱਲਾਂ ਦੇ ਵਿੱਚ ਜਿਹੜਾ ਸੀ ਕੰਮ ਕਰਦੇ ਸਨ। ਔਰ 1905 ਈਸਵੀ ਦੇ ਵਿੱਚ, 1905 ਈਸਵੀ ਦੇ ਵਿੱਚ ਇਹਨਾਂ ਮਿੱਲਾਂ ਦੀ ਗਿਣਤੀ ਵੱਧ ਕੇ ਕਿੰਨੀ ਹੋ ਜਾਂਦੀ ਹੈ? ਤਾਂ 206 ਹੋ ਗਈ, ਠੀਕ ਹੈ। 1905 ਈਸਵੀ ਦੇ ਵਿੱਚ ਜਿਹੜੀਆਂ 206 ਮਿੱਲਾਂ ਜਿਹੜੀਆਂ ਉਹ ਭਾਰਤ ਦੇ ਵਿੱਚ ਸਥਾਪਿਤ ਹੋ ਗਈਆਂ। ਕਿਸ ਦੀਆਂ? ਸੂਤੀ ਕੱਪੜੇ ਦੇ ਉਦਯੋਗ ਦੀਆਂ।
ਓਕੇ, ਔਰ ਨੈਕਸਟ ਉਸ ਤੋਂ ਬਾਅਦ ਜਿਹੜਾ ਇਹ ਹੋ ਗਈ, ਔਰ ਇਹਨਾਂ ਵਿੱਚ ਲਗਭਗ ਕਿੰਨੇ ਲੋਕ ਕੰਮ ਕਰਦੇ ਸਨ? 1,96,000। ਠੀਕ ਹੈ, ਕਿੰਨੇ ਜਿਹੜੇ ਸੀ ਲੋਕ ਕੰਮ ਕਰਦੇ ਸੀ? 1,96,000 ਜਿਹੜੇ ਸੀ ਲੋਕ ਕੰਮ ਕਰਦੇ ਸਨ। ਠੀਕ ਹੈ। ਪਟਸਨ ਦਾ ਉਦਯੋਗ, ਤਾਂ ਪਟਸਨ ਦਾ ਉਦਯੋਗ ਕੀ ਹੈ? ਬੋਰੀਆਂ, ਟਾਟ ਜੋ ਅਸੀਂ ਦੇਖਦੇ ਹਾਂ ਨਾ, ਬੋਰੀਆਂ ਹੁੰਦੀਆਂ, ਟਾਟ ਹੁੰਦੇ ਆ, ਅਨਾਜ ਜਿਨ੍ਹਾਂ ਦੇ ਵਿੱਚ ਔਰ ਟਾਟ ਜਿਨ੍ਹਾਂ ਤੋਂ ਬਣਦੇ ਆ, ਤਾਂ ਉਹ ਪਟਸਨ ਹੁੰਦਾ ਹੈ, ਠੀਕ ਹੈ, ਲੰਮਾ ਲੰਮਾ ਹੁੰਦਾ ਔਰ ਉਸ ਦੇ ਵਿੱਚੋਂ ਲੰਬੇ ਰੇਸ਼ੇ ਨਿਕਲਦੇ ਆ, ਠੀਕ ਹੈ, ਤਾਂ ਉਸ ਨੂੰ ਕੀ ਕਹਿੰਦੇ ਆ? ਪਟਸਨ ਕਿਹਾ ਜਾਂਦਾ ਹੈ। ਤਾਂ ਉਸ ਦੇ ਯਾਨੀ ਕਿ ਬੋਰੀਆਂ ਤੇ ਟਾਟ ਉਹਨਾਂ ਤੋਂ ਬਣਾਏ ਜਾਂਦੇ ਆ। ਪਟਸਨ ਤੋਂ ਕੀ ਬਣਾਏ ਜਾਂਦੇ ਆ? ਬੋਰੀਆਂ ਤੇ ਟਾਟ। ਤੁਸੀਂ ਦੇਖਿਆ ਹੋਗਾ, ਜੇਕਰ ਬਚਪਨ ਦੇ ਵਿੱਚ ਕਿਸੇ ਗੌਰਮੈਂਟ ਸਕੂਲ ਦੇ ਵਿੱਚ ਪੜ੍ਹੇ ਹੋਵੋਗੇ ਤਾਂ ਉੱਥੇ ਜਿਹੜੇ ਸੀ ਟਾਟ ਮਤਲਬ ਕਿ ਹੁੰਦੇ ਸੀਗੇ, ਹਨਾ। ਹੁਣ ਵੀ ਆਪਾਂ ਜੇਕਰ ਲੰਗਰ ਹਾਲ ਦੇ ਵਿੱਚ ਜਾਈਏ ਤਾਂ ਉੱਥੇ ਟਾਟ ਹੁੰਦੇ ਨਾ ਬਰਾਊਨ ਜਿਹੇ ਕਲਰ ਦੇ, ਹਨਾ। ਗੁਰਦੁਆਰਾ ਸਾਹਿਬ ਜਾਈਏ ਆਪਾਂ, ਲੰਗਰ ਹਾਲ ਜਾਈਏ ਤਾਂ ਉਹਦੇ ਵਿੱਚ ਵੀ ਵਿਛੇ ਹੁੰਦੇ ਆ ਟਾਟ। ਬੋਰੀ ਵੀ ਤੁਸੀਂ ਦੇਖਿਓਗੇ, ਉਹ 'ਚ ਅਨਾਜ ਭਰਿਆ ਜਾਂਦਾ ਬਰਾਊਨ ਕਲਰ ਦੀ ਰੇਸ਼ੇ ਜਿਹੇ ਵਾਲੀ, ਹਨਾ। ਤਾਂ ਉਹ ਕਿਸ ਤੋਂ ਬਣਦੀ ਆ? ਤਾਂ ਉਹ ਪਟਸਨ ਤੋਂ ਬਣਦੀ ਹੈ, ਠੀਕ ਹੈ, ਪਟਸਨ ਤੋਂ ਬਣਦੀਆਂ ਬੋਰੀਆਂ, ਟਾਟ। ਇਸ ਤੋਂ ਇਲਾਵਾ ਬਰਾਊਨ ਕਲਰ ਦੇ ਤੁਸੀਂ ਰੱਸੀ ਵੀ ਦੇਖੀ ਹੋਵੇਗੀ, ਠੀਕ ਹੈ। ਤੇ ਇਹ ਕਿਸ ਤੋਂ ਬਣਾਈਆਂ ਜਾਂਦੇ? ਤਾਂ ਬੋਰੀਆਂ, ਟਾਟ ਸਪੈਸ਼ਲੀ ਜੇਕਰ ਅਸੀਂ ਗੱਲ ਕਰੀਏ ਤਾਂ ਉਹ ਜਿਹੜੇ ਆ ਕਿਸ ਤੋਂ ਬਣਦੇ ਨੇ? ਪਟਸਨ ਤੋਂ। ਤਾਂ ਪਟਸਨ ਬਣਾਉਣ ਦਾ ਕੰਮ ਜਿਹੜਾ ਵਾ ਇਹ ਕਿੰਨਾਂ ਦੇ ਅਧੀਨ ਸੀਗਾ? ਸਾਰਾ ਸਾਰਾ ਇਹ ਉਦਯੋਗ ਉੱਤੇ ਕਿੰਨਾਂ ਦਾ ਰਾਜ ਸੀਗਾ? ਯੂਰਪੀਨਾਂ ਦਾ, ਠੀਕ ਹੈ। ਬੋਰੀਆਂ ਤੇ ਟਾਟ ਬਣਾਉਣ ਲਈ ਜਿਹੜਾ ਸੀ ਕੰਮ ਕਰਦਾ ਹੈ ਪਟਸਨ ਦਾ ਉਦਯੋਗ, ਬੋਰੀਆਂ ਟਾਟ ਬਣਾਉਣ ਦਾ ਕੰਮ ਕਰਦਾ ਹੈ। ਔਰ ਇਸ ਦੇ ਉੱਪਰ ਕਿੰਨਾਂ ਦਾ ਕਬਜ਼ਾ ਸੀਗਾ? ਯੂਰਪੀਨ, ਕਹਿਣ ਦਾ ਭਾਵ ਹੈ ਅੰਗਰੇਜ਼ਾਂ ਦਾ, ਅੰਗਰੇਜ਼ਾਂ ਦਾ। ਔਰ ਇਸ ਉਦਯੋਗ ਦਾ ਪਹਿਲਾ ਕਾਰਖਾਨਾ, ਇਸ ਉਦਯੋਗ ਦਾ ਪਹਿਲਾ ਕਾਰਖਾਨਾ ਕਦੋਂ ਜਿਹੜਾ ਲਗਾਇਆ ਗਿਆ? 1854 ਈਸਵੀ ਦੇ ਵਿੱਚ।
ਹੋਰ ਰਹਿ ਗਏ।
ਹਾਂ, 54 ਈਸਵੀ ਦੇ ਵਿੱਚ ਕਿੱਥੇ ਲਗਾਇਆ ਗਿਆ? ਸੈਰਮਪੁਰ। ਕਿੱਥੇ ਲਗਾਇਆ ਜਾਂਦਾ ਹੈ? ਸੈਰਮਪੁਰ ਵਿੱਚ ਜਿਹੜਾ ਲਗਾਇਆ ਗਿਆ। ਔਰ ਸੈਰਮਪੁਰ ਕਿੱਥੇ ਆ? ਬੰਗਾਲ, ਠੀਕ ਹੈ, ਬੰਗਾਲ ਦੇ ਵਿੱਚ ਇਹ ਕਾਰਖਾਨਾ ਜਿਹੜਾ ਹੈ ਪਹਿਲਾ ਸਥਾਪਿਤ ਕੀਤਾ ਗਿਆ, ਖੋਲ੍ਹਿਆ ਗਿਆ। ਔਰ ਪਟਸਨ ਉਦਯੋਗ ਸਭ ਤੋਂ ਜ਼ਿਆਦਾ ਕਾਰਖਾਨੇ ਜੇਕਰ ਅਸੀਂ ਗੱਲ ਕਰੀਏ ਤੇ ਇਹ ਕਿਸ ਪ੍ਰਾਂਤ ਦੇ ਵਿੱਚ ਹੈ? ਤੇ ਬੰਗਾਲ ਦੇ ਵਿੱਚ ਹੀ ਸਥਾਪਿਤ ਸੀਗੇ, ਠੀਕ ਹੈ। ਸਭ ਤੋਂ ਵੱਧ ਕਾਰਖਾਨੇ ਜੇਕਰ ਅਸੀਂ ਗੱਲ ਕਰੀਏ ਕਿਸ ਦੀ? ਪਟਸਨ ਦੇ, ਤੇ ਉਹ ਕਿੱਥੇ ਆ? ਬੰਗਾਲ ਦੇ ਵਿੱਚ ਨੇ।
ਔਰ ਇੱਥੇ ਜਿਹੜਾ ਸੀਗਾ 20ਵੀਂ ਸਦੀ ਦੇ ਆਰੰਭ ਵਿੱਚ ਇਹਨਾਂ ਕਾਰਖਾਨਿਆਂ ਦੀ ਗਿਣਤੀ ਜਿਹੜੀ ਸੀ, ਪਟਸਨ ਦੇ ਉਦਯੋਗ ਦੇ ਜੋ ਕਾਰਖਾਨੇ ਸੀ, ਕਾਰਖਾਨਿਆਂ ਦੀ ਗਿਣਤੀ ਜਿਹੜੀ ਹੈ ਕਿੰਨੀ ਹੋ ਗਈ? ਤਾਂ 59, ਠੀਕ ਹੈ, ਸੌਰੀ 36, 36, ਓਕੇ। ਤਾਂ ਕਾਰਖਾਨਿਆਂ ਦੀ ਗਿਣਤੀ ਕਿੰਨੀ ਹੋ ਜਾਂਦੀ ਹੈ? 36, 36। ਕਦੋਂ ਹੁੰਦੀ ਹੈ? 20ਵੀਂ ਸਦੀ ਤੱਕ। 20ਵੀਂ ਸਦੀ ਦੇ ਵਿੱਚ 36 ਗਿਣਤੀ ਹੋ ਜਾਂਦੀ ਹੈ ਇਹਨਾਂ ਕਾਰਖਾਨਿਆਂ ਦੀ। ਕਿਸ ਦੇ ਕਾਰਖਾਨੇ ਦੀ? ਪਟਸਨ ਦੇ ਉਦਯੋਗ ਦੀ, ਪਟਸਨ, ਠੀਕ ਹੈ, ਪਟਸਨ ਕਾਰਖਾਨੇ। ਨੈਕਸਟ ਜਿਹੜਾ ਹੈ ਉਹ ਕੀ ਹੈ? ਤਾਂ ਉਹ ਹੈ ਕੋਲੇ ਦੀਆਂ ਖਾਣਾਂ।
ਮੈਮ, ਕਾਰਖਾਨੇ ਦੀ ਗਿਣਤੀ 36 ਹੈ?
ਹਾਂਜੀ, ਕਾਰਖਾਨੇ, ਠੀਕ ਹੈ, ਕੋਲੇ ਦੀਆਂ ਖਾਣਾਂ। ਤਾਂ ਕੋਲੇ ਦੀਆਂ ਖਾਣਾਂ ਕਿੰਨੀਆਂ ਨੇ? ਸੌਰੀ, ਕਦੋਂ ਜਿਹੜੀਆਂ ਇਹਨਾਂ ਦੀ ਸਥਾਪਨਾ ਨਹੀਂ ਹੁੰਦੀ, ਹੁਣ ਕੋਲੇ ਦੀਆਂ ਖਾਣਾਂ ਖੁਦ ਉਹਨਾਂ ਦੀ ਖੁਦਾਈ ਕੀਤੀ ਜਾਂਦੀ ਹੈ, ਠੀਕ ਹੈ। ਤਾਂ ਕੋਲੇ ਦੀਆਂ ਖਾਣਾਂ ਨਵੇਂ ਜਿੰਨੇ ਵੀ ਕੀ ਆ, ਹੁਣ ਜਿੰਨੇ ਵੀ ਕਾਰਖਾਨੇ ਆ ਉਹਨਾਂ ਵਾਸਤੇ ਕੋਈ ਮਟੀਰੀਅਲ ਤਾਂ ਚਾਹੀਦਾ ਨਾ ਕਿ ਜਿਹਦੇ ਨਾਲ ਕਾਰਖਾਨੇ ਚਲਾਏ ਜਾ ਸਕਣ, ਤਾਂ ਉਸ ਵਾਸਤੇ ਕੋਲੇ ਦੀ ਲੋੜ ਪੈਂਦੀ ਹੈ। ਤਾਂ ਸਾਰੇ ਨਵੇਂ ਕਾਰਖਾਨੇ ਕੋਲੇ ਨਾਲ ਚੱਲਦੇ ਸਨ, ਜਿੰਨੇ ਵੀ ਕਾਰਖਾਨੇ ਸਥਾਪਿਤ ਕੀਤੇ ਗਏ ਸੀ ਭਾਰਤ ਦੇ ਵਿੱਚ ਅੰਗਰੇਜ਼ਾਂ ਦੇ ਦੁਆਰਾ, ਤਾਂ ਕੀ ਹੈ ਉਹ ਕਿਸ ਦੇ ਨਾਲ ਚੱਲਦੇ ਆ? ਕੋਲੇ ਦੇ ਨਾਲ। ਊਰਜਾ ਚਾਹੀਦੀ ਹੈ, ਠੀਕ ਹੈ, ਸ਼ਕਤੀ ਚਾਹੀਦੀ ਹੈ। ਰੇਲਾਂ ਲਈ ਵੀ ਕੋਲਾ ਹੀ ਚਾਹੀਦਾ ਸੀ, ਕਿਉਂਕਿ ਰੇਲਾਂ ਦੇ ਵਿੱਚ ਮਾਲ ਜਿਹੜਾ ਸੀਗਾ ਉਹ ਜਿਹੜਾ ਸੀਗਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਭੇਜਿਆ ਜਾਂਦਾ ਸੀ, ਤਾਂ ਰੇਲ ਵਾਸਤੇ ਵੀ ਕੀ ਚਾਹੀਦਾ ਸੀ? ਕੋਲਾ, ਠੀਕ ਹੈ। ਔਰ ਜਿਹੜਾ ਸੀਗਾ ਕੋਲਾ ਚਾਹੀਦਾ ਸੀਗਾ, ਔਰ ਇਸ ਲਈ ਜਿਹੜਾ ਸੀ ਕੋਲੇ ਦੀਆਂ ਖਾਣਾਂ ਵਿੱਚੋਂ ਕੋਲਾ ਕੱਢਣ ਵੱਲ ਜਿਹੜਾ ਖਾਸ ਧਿਆਨ ਦਿੱਤਾ ਕਿਹਨਾਂ ਨੇ? ਅੰਗਰੇਜ਼ਾਂ ਨੇ। ਕੋਲੇ ਦੀਆਂ ਖਾਣਾਂ ਵਿੱਚੋਂ ਕੋਲਾ ਕੱਢਣ ਵੱਲ ਅੰਗਰੇਜ਼ਾਂ ਨੇ ਖਾਸ ਧਿਆਨ ਦਿੱਤਾ, ਕਿਉਂਕਿ ਰੇਲਾਂ ਵੀ ਇਹਨਾਂ ਤੋਂ ਚੱਲਦੀਆਂ ਸੀ, ਕਾਰਖਾਨੇ ਵੀ ਇਹਨਾਂ ਤੋਂ ਚੱਲਦੇ ਸੀ, ਤੇ ਇਹਨਾਂ ਨੂੰ ਚਲਾਉਣ ਵਾਸਤੇ ਕੀ ਹੈ, ਚਲਾਉਣ ਲਈ ਕਿਸ ਦੀ ਜ਼ਰੂਰਤ ਪਏਗੀ? ਕੋਲੇ ਦੀ। ਹੁਣ ਕੋਲੇ ਵੱਲ ਤਾਂ ਧਿਆਨ ਦੇਣਾ ਹੀ ਪਏਗਾ। ਔਰ 1854 ਈਸਵੀ ਦੇ ਵਿੱਚ ਜਿਹੜਾ ਸੀ ਰਾਣੀਗੰਜ ਵਿੱਚ ਜਿਹੜਾ ਕੋਲੇ ਦੀਆਂ ਦੋ ਖਾਣਾਂ ਜਿਹੜੀਆਂ ਉਹਨਾਂ ਨੂੰ ਕੋਲੇ ਦੀਆਂ ਦੋ ਖਾਣਾਂ ਜਿਹੜੀਆਂ ਉਹ ਜਿਹੜੀਆਂ ਸੀਗੀਆਂ ਕਿੱਥੇ? 1854 ਈਸਵੀ ਦੇ ਵਿੱਚ ਕਿੱਥੇ? ਰਾਣੀਗੰਜ, ਠੀਕ ਹੈ, ਰਾਣੀਗੰਜ ਰਾਣੀਗੰਜ ਵਿੱਚ ਕੋਲੇ ਦੀਆਂ ਦੋ ਖਾਣਾਂ ਸਨ। ਦੋ ਖਾਣਾਂ ਸਨ।
ਸਾਊਥ
ਹਮ
ਸਾਊਥ 'ਚ ਹੀ ਜ਼ਿਆਦਾ ਕੋਲ।
ਵੈਸਟ ਬੰਗਾਲ, ਝਾਰਖੰਡ, ਬਿਹਾਰ, ਇਹਨਾਂ ਇੱਥੇ ਜਿਹੜਾ ਹੈ ਪਾਇਆ ਜਾਂਦਾ, ਛੱਤੀਸਗੜ੍ਹ, ਇਹਨਾਂ ਜਗ੍ਹਾ ਦੇ ਵਿੱਚ, ਝਾਰਖੰਡ ਦੇ ਵਿੱਚ, ਠੀਕ ਹੈ।
ਸਮਾਜਿਕ ਵਾਲੀ ਮੈਡਮ ਦੱਸਦੀ ਸੀ, ਇੱਕ ਲਾ ਕੇ ਨਾ ਨਕਸ਼ਾ ਲੈ ਕੇ ਆਇਓ ਕੱਲ੍ਹ ਨੂੰ, ਫਿਰ ਦੱਸੋ ਵੀ ਕੋਲੇ ਦੀਆਂ ਖਾਣਾ ਕਿੱਥੇ ਨਕਸ਼ੇ 'ਚ ਕਰਦੇ ਸੀ ਨਾ ਤੁਸੀਂ।
ਹਾਂ, ਤਾਂ ਮੈਪਿੰਗ ਦੇ ਰਾਹੀਂ ਜਿਹੜਾ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਤਰੀਕੇ ਨਾਲ ਪਤਾ ਚੱਲਦਾ ਕਿ ਕਿੱਥੋਂ ਕਿਹੜਾ ਜਿਹੜਾ ਹੈ ਪਦਾਰਥ, ਕਿੱਥੇ ਕਿਹੜੀ ਖੇਤੀ। ਤੇ ਇਹ ਜਿਹੜਾ ਜੀਓਗ੍ਰਾਫੀਕਲ ਜੇਕਰ ਅਸੀਂ ਗੱਲ ਕਰੀਏ, ਭੂਗੋਲਿਕ ਰੂਪ ਦੇ ਵਿੱਚ ਕਿਹੜੀ ਚੀਜ਼ ਕਿੱਥੇ ਜ਼ਿਆਦਾ ਹੈ, ਤਾਂ ਉਹ ਜਿਹੜਾ ਤੁਸੀਂ ਨਕਸ਼ੇ ਤੋਂ ਸਭ ਤੋਂ ਵੱਧ, ਔਰ ਜਿਹੜੀਆਂ ਜਿਵੇਂ ਕਿ ਖਾਣਾਂ ਨੇ, ਕੋਲਾ ਕਿੱਥੋਂ ਜ਼ਿਆਦਾ, ਕੋਲੇ ਦੀਆਂ ਖਾਣਾਂ ਕਿੱਥੇ ਕਿੱਥੇ ਨੇ, ਸੋਨੇ ਦੀਆਂ ਖਾਣਾਂ ਕਿੱਥੇ ਨੇ। ਤੇ ਇਹ ਕੀ ਹੈ? ਪਦਾਰਥ ਹੈ, ਖਣਿਜ ਪਦਾਰਥ ਹੈ। ਇਹ ਤਾਂ ਪ੍ਰਿਥਵੀ ਦੇ ਵਿੱਚ ਮਿਲਦੇ ਨੇ, ਖਾਣਾਂ ਮਾਈਨਿੰਗ ਹੁੰਦੀ ਹੈ ਇਹਨਾਂ ਦੀ, ਠੀਕ ਹੈ ਨਾ? ਤੇ ਇਹ ਜਿਹੜੀਆਂ ਚੀਜ਼ਾਂ ਨਕਸ਼ੇ ਦੇ ਉੱਪਰ ਜ਼ਿਆਦਾ ਵਧੀਆ ਤਰੀਕੇ ਨਾਲ ਸਿੱਖੀਆਂ ਸਾਨੂੰ ਯਾਦ ਵੀ ਰਹਿੰਦੀਆਂ ਨੇ ਔਰ ਸਾਨੂੰ ਪਤਾ ਵੀ ਲੱਗਦਾ ਕਿ ਕਿਹੜਾ ਸਟੇਟ ਕਿੱਥੇ ਹੈ ਔਰ ਕਿਹਦੇ ਵਿੱਚ ਮਿਲਦੀਆਂ ਨੇ, ਠੀਕ ਹੈ। ਤਾਂ ਕੋਲੇ ਦੀਆਂ ਖਾਣਾਂ ਹੋ ਗਈਆਂ। ਤਾਂ ਰਾਣੀਗੰਜ ਵਿੱਚ ਦੋ ਮਿਲਦੀਆਂ ਨੇ। ਕਦੋਂ? 1854 ਈਸਵੀ ਦੇ ਵਿੱਚ ਦੋ ਸਨ ਔਰ 1880 ਈਸਵੀ ਤੱਕ ਇਹਨਾਂ ਦੀ ਗਿਣਤੀ 56 ਹੋ ਗਈ। ਕਦੋਂ? 1800, ਸੌਰੀ, 1880 ਈਸਵੀ ਦੇ ਵਿੱਚ, 1880 ਈਸਵੀ ਦੇ ਵਿੱਚ ਇਹਨਾਂ ਦੀ ਗਿਣਤੀ ਕਿੰਨੀ ਹੋ ਜਾਂਦੀ ਹੈ? 56 ਗਿਣਤੀ, 56 ਜਿਹੜੀ ਹੈ ਇਹਨਾਂ ਦੀ ਗਿਣਤੀ ਹੋ ਗਈ। ਕਿੰਨਾ ਦੀ? ਕੋਲੇ ਦੀਆਂ ਖਾਣਾਂ ਦੀ। ਦੋ ਕਦੋਂ ਸੀਗੀਆਂ? 1854 ਈਸਵੀ ਦੇ ਵਿੱਚ, ਔਰ ਹੁਣ 1880 ਦੇ ਵਿੱਚ 56 ਨੇ ਭਾਰਤ ਦੇ ਵਿੱਚ ਕੋਲੇ ਦੀਆਂ ਖਾਣਾਂ। ਔਰ 1885 ਦੇ ਵਿੱਚ ਇਹਨਾਂ ਦੀ ਗਿਣਤੀ ਕਿੰਨੀ ਹੋ ਜਾਂਦੀ ਹੈ? 123। 1885 ਦੇ ਵਿੱਚ, ਠੀਕ ਹੈ, 1885 ਵਿੱਚ ਇਹਨਾਂ ਦੀ ਗਿਣਤੀ ਕਿੰਨੀ ਹੋ ਜਾਂਦੀ ਹੈ? 123। ਓਕੇ। ਉਸ ਤੋਂ ਬਾਅਦ ਨੈਕਸਟ ਜਿਹੜਾ ਹੈ ਉਹ ਹੈ ਨੀਲ ਉਦਯੋਗ।